ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚ ਧੱਸਣ ਤੋਂ ਰੋਕਣ ਲਈ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਡੀਏਵੀ ਕਾਲਜ ਫਿਲੌਰ ਵਿਖੇ ਜੇਸੀਆਈ ਗੁਰਾਇਆ ਸਿਟੀ ਸਟਾਰ ਵੱਲੋਂ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਤਿੰਨ ਮੈਚਾਂ ਦੀ ਕ੍ਰਿਕਟ ਸੀਰੀਜ਼ ਕਰਾਈ ਗਈ। ਇਹ ਕ੍ਰਿਕਟ ਮੈਚਾਂ ਦੀ ਸੀਰੀਜ਼ ਜੇਸੀਆਈ ਗੁਰਾਇਆ ਸਿਟੀ ਸਟਾਰ ਤੇ ਬਾਰ ਐਸੋਸੀਏਸ਼ਨ ਫਿਲੌਰ ਦੇ ਵਕੀਲਾਂ ਵਿਚਕਾਰ ਹੋਈ। ਤਿੰਨ ਮੈਚਾਂ ਦੇ ਮੁਕਾਬਲੇ ਵਿੱਚ ਜੇਸੀਆਈ ਗੁਰਾਇਆ ਸਿਟੀ ਸਟਾਰ ਨੇ ਜਿੱਤ ਹਾਸਲ ਕੀਤੀ। ਜੇਤੂ ਟੀਮ ਜੇਸੀਆਈ ਗੁਰਾਇਆ ਸਿਟੀ ਸਟਾਰ ਨੂੰ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਮੈਨ ਆਫ the series ਤੇ ਬੈਸਟ ਬਾਲਰ ਜਤਿਨ ਚੋਪੜਾ ਗੁਰਾਇਆ ਨੂੰ ਦਿੱਤਾ ਗਿਆ। ਬੈਸਟ ਬੈਟਸਮੈਨ ਰਾਹੁਲ ਗੁਰਾਇਆ ਨੂੰ ਮੈਨ ਆਫ the match ਦਿੱਤਾ ਗਿਆ। ਜੇਸੀਆਈ ਗੁਰਾਇਆ ਸਿਟੀ ਸਟਾਰ ਦੇ ਪ੍ਰਧਾਨ ਗੌਰਵ ਕੌਸ਼ਲ ਨੇ ਕਿਹਾ ਕਿ ਇਹ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਕਰਵਾਇਆ ਗਿਆ ਹੈ। ਸਾਡੀ ਕਲੱਬ ਦਾ ਮਕਸਦ ਹੈ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਾ ਮੁਕਤ ਕਰਨਾ, ਜਿਸ ਲਈ ਅਸੀਂ ਸਮੇਂ-ਸਮੇਂ ਤੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਸਮਾਗਮ ਕਰਦੇ ਰਹਿੰਦੇ ਹਾਂ। ਚੌਵੀ ਮਾਰਚ ਨੂੰ ਜੋਹਲ ਫਾਰਮ ਘੁੜਕਾ ਵਿਖੇ ਵੀ ਹੋਲੀ ਦਾ ਤਿਉਹਾਰ ਮਨਾਇਆ ਜਾਵੇਗਾ। ਇਸ ਮੌਕੇ ਸੈਕਟਰੀ ਰਾਜੇਸ਼ਵਰ, ਵਾਈਸ ਪ੍ਰਧਾਨ ਜਤਿਨ ਚੋਪੜਾ, ਰਾਹੁਲ ਬਹਿਲ, ਵਕੀਲ ਬਲਦੀਪ ਕੁਮਾਰ, ਨਵਜੋਤ ਖਹਿਰਾ, ਦਿਨੇਸ਼ ਲਖਨਪਾਲ, ਅਸ਼ਵਨੀ ਕੁਮਾਰ, ਪੰਕਜ ਸ਼ਰਮਾ, ਹਰਪ੍ਰੀਤ ਕੁਮਾਰ, ਜਸਪ੍ਰੀਤ, ਵਿੱਕੀ ਲਮਸਰ, ਸੱਜਣ ਕੋਲ, ਅਨਮੋਲ ਵਕੀਲ ਆਦਿ ਹਾਜ਼ਰ ਰਹੇ।
ਅੱਜ ਦਾ ਜਿਹੜਾ ਇਹ ਟੂਰਨਾਮੈਂਟ ਸੀਗਾ, ਇਹ ਆਪਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਟੂਰਨਾਮੈਂਟ ਆ, ਉਹ ਕਰਵਾਇਆ ਗਿਆ। ਇਹਦੇ ਵਿੱਚ ਤਿੰਨ ਮੈਚ ਜਿਹੜੇ ਆ ਕਰਵਾਏ ਗਏ। ਉਹਦੇ ਵਿੱਚੋਂ ਜਿਹੜਾ ਕੀ ਆ ਬਾਰ ਐਸੋਸੀਏਸ਼ਨ ਫਿਲੌਰ ਦੇ ਵਕੀਲ ਸਾਹਿਬ ਸੀਗੇ, ਉਹਨਾਂ ਨੇ ਤੇ ਜੇਸੀਆਈ ਗੁਰਾਇਆ ਸਿਟੀ ਸਟਾਰ ਜਿਹੜੀ ਆ, ਉਹਨਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਆ ਸ਼ਮੂਲੀਅਤ ਕੀਤੀ ਆ। ਦੋਨਾਂ ਟੀਮਾਂ ਨੇ ਦੋਨਾਂ ਟੀਮਾਂ ਦੇ ਪਲੇਅਰਾਂ ਨੇ ਬਹੁਤ ਹੀ ਵਧੀਆ ਜਿਹੜਾ ਆ ਪ੍ਰਦਰਸ਼ਨ ਕੀਤਾ ਆ ਤੇ ਜਿਹੜੀ ਜੇਸੀਆਈ ਗੁਰਾਇਆ ਸਿਟੀ ਸਟਾਰ ਦੀ ਟੀਮ ਆ, ਉਹ ਇਸ ਟੂਰਨਾਮੈਂਟ ਨੂੰ ਜਿੱਤਣ ਦੇ ਵਿੱਚ ਕਾਮਯਾਬ ਰਹੀ ਆ। ਇਹਦੇ ਵਿੱਚ ਬੈਸਟ ਬੋਲਰ ਕੱਢਿਆ ਗਿਆ ਆ, ਜਿਹੜਾ ਕਿ ਉਹ ਸਾਡੇ ਜੇਸੀ ਰਾਹੁਲ ਜੀ ਆ, ਉਹਨਾਂ ਨੂੰ ਮਿਲਿਆ। ਉਸ ਤੋਂ ਬਾਅਦ ਬੈਸਟ ਬੈਟਸਮੈਨ ਤੇ ਮੈਨ ਆਫ ਦਾ ਜਿਹੜਾ ਸੀਰੀਜ਼ ਆ, ਉਹ ਸਾਡੇ ਜੇਸੀ ਜਤਿਨ ਜੀ ਆ, ਉਹਨਾਂ ਨੂੰ ਦਿੱਤਾ ਗਿਆ। ਤੇ ਮੈਂ ਆਪਣੀ ਜਿਹੜੀ ਜੇਸੀਆਈ ਗੁਰਾਇਆ ਸਿਟੀ ਸਟਾਰ ਦਾ ਬਤੌਰ ਐਲਓ ਪ੍ਰੈਜ਼ੀਡੈਂਟ, ਇਹ ਜਿਹੜਾ ਸਾਰਾ ਟੂਰਨਾਮੈਂਟ ਆ, ਇਹਦਾ ਮਕਸਦ ਵਿੱਚ ਇਹ ਵੀ ਸੀਗਾ ਕਿ ਨਸ਼ੇ ਛੱਡੋ ਤੇ ਖੇਡਾਂ ਅਪਣਾਓ। ਜਿੰਨੇ ਵੀ ਆਪਣੇ ਵਕੀਲ ਸਾਹਿਬ ਸੀਗੇ ਜਾਂ ਗੁਰਾਇਆ ਸਿਟੀ ਸਟਾਰ ਦੇ ਮੈਂਬਰ ਸਾਹਿਬਾਨ ਸੀ, ਜਿਨ੍ਹਾਂ ਨੇ ਇੱਕ ਮੈਸੇਜ ਦਿੱਤਾ ਅੱਜ ਦੇ ਦਿਨ ਕਿ ਨਸ਼ੇ ਛੱਡੋ ਤੇ ਖੇਡਾਂ ਨੂੰ ਅਪਣਾਓ। ਤੇ ਜਿਹੜਾ ਸਾਰਾ ਟੂਰਨਾਮੈਂਟ ਸੀਗਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਅਸੀਂ ਸਮਰਪਿਤ ਕਰਦੇ ਹਾਂ। ਧੰਨਵਾਦ।